ਤਾਂ ਬਾਬਾ ਜੀ ਇੱਥੋਂ ਦੇ ਰਹਿਣ ਵਾਲੇ ਸਨ। ਦੱਸਿਆ ਜਾਂਦਾ ਹੈ ਕਿ ਜਿਸ ਸਥਾਨ ਤੇ ਅਸੀਂ ਅੱਜ ਖੜ੍ਹੇ ਹਾਂ, ਇਸ ਜਗ੍ਹਾ ਪਹਿਲਾਂ ਸਿਵੇ ਹੁੰਦੇ ਸੀ ਤੇ ਬਾਬਾ ਜੀ ਖੇਤਾਂ ਦੇ ਵਿੱਚ ਕੰਮ ਕੋਈ ਆਪਣਾ ਕਰਦੇ ਸੀ, ਤਾਂ ਖੇਤਾਂ ਦੇ ਵਿੱਚ ਕੰਮ ਕਰਦੇ ਹੋਏ ਉਹਨਾਂ ਨੂੰ ਇੱਕ ਸੱਪ ਨੇ ਡੱਸ ਲਿਆ ਸੀ। ਤਾਂ ਉਸ ਤੋਂ ਬਾਅਦ ਜਿਹੜੀ ਬਾਬਾ ਜੀ ਅਕਾਲ ਚਲਾਣਾ ਕਰ ਜਾਂਦੇ ਆ, ਸਰੀਰ ਜਿਹੜਾ ਛੱਡ ਜਾਂਦੇ ਆ। ਤੇ ਬਾਬਾ ਜੀ ਦਾ ਕਹਿੰਦੇ ਉਦੋਂ ਵਿਆਹ ਹੋਇਆ ਸੀ, ਪਰ ਜਿਹੜਾ ਮੁਕਲਾਵਾ ਉਹ ਨਹੀਂ ਹੋਇਆ ਸੀ। ਜਦੋਂ ਇਸ ਗੱਲ ਦੀ ਖਬਰ ਬਾਬਾ ਜੀ ਦੇ ਸਹੁਰੇ ਘਰ ਪਹੁੰਚਦੀ ਹੈ ਕਿ ਇਸ ਕਰਕੇ ਜਿਹੜੀ ਮੰਨ ਕੇ ਚਲੋ ਉਹਨਾਂ ਦੀ ਜਿਹੜੀ ਡੈਥ ਹੋ ਗਈ ਹੈ, ਬਾਬਾ ਜੀ ਜਿਹੜਾ ਅਕਾਲ ਚਲਾਣਾ ਕਰ ਗਏ ਆ, ਤਾਂ ਉਹਨਾਂ ਦੇ ਜਿਹੜੇ ਮਾਤਾ ਜੀ ਹੁੰਦੇ ਆ, ਤਾਂ ਜਿਹੜੇ ਉਹਨਾਂ ਨਾਲ ਵਿਆਹੇ ਹੁੰਦੇ ਨੇ, ਉਹ ਵੀ ਜਿਹੜਾ ਇੱਛਾ ਕਰਦੇ ਆ ਕਿ ਮੈਂ ਨਾਲ ਜਾ ਕੇ ਜਿਹੜਾ ਉਹਨਾਂ ਦੇ ਅੰਤਿਮ ਸੰਸਕਾਰ ਤੇ ਜਿਹੜਾ ਪਹੁੰਚਣਾ। ਤੇ ਪਰ ਉਹਨਾਂ ਦੇ ਜਿਹੜੇ ਘਰ ਦੇ ਹੁੰਦੇ ਆ ਮਾਤਾ ਜੀ ਦੇ, ਉਹਨਾਂ ਨੂੰ ਉਹ ਜਾਣ ਦੀ ਇਜਾਜ਼ਤ ਨਹੀਂ ਦਿੰਦੇ ਤੇ ਇੱਕ ਕਮਰੇ ਦੇ ਅੰਦਰ ਜਿਹੜਾ ਜਿੰਦਰਾ ਲਗਾ ਕੇ ਉਹਨਾਂ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਪਰ ਕਹਿੰਦੇ ਨੇ ਕਿ ਜਦੋਂ ਵਿਸ਼ਵਾਸ ਹੋਵੇ ਰੱਬ ਤੇ, ਯਕੀਨ ਹੋਵੇ, ਤਾਂ ਸਾਰਾ ਕੁਝ ਕਹਿੰਦੇ ਸੰਭਵ ਹੋ ਜਾਂਦਾ। ਤਾਂ ਇਸੇ ਤਰ੍ਹਾਂ ਹੀ ਹੋਇਆ, ਜਿੱਦਾਂ ਕਿ ਬਜ਼ੁਰਗ ਦੱਸਦੇ ਨੇ, ਇੱਥੇ ਦਾ ਇਤਿਹਾਸ ਜਿਹੜਾ ਲਿਖਿਆ ਵੀ ਹੋਇਆ ਕਿ ਜਿੰਦਰੇ ਜਿਹੜੇ ਨੇ ਮਾਤਾ ਜੀ ਨੇ ਆਪਣੇ ਰੱਬ ਨੂੰ ਯਾਦ ਕੀਤਾ ਤਾਂ ਜਿੰਦਰੇ ਜਿਹੜੇ ਆਪਣੇ ਆਪ ਖੁੱਲ੍ਹ ਗਏ। ਉਸ ਜਦੋਂ ਬਾਬਾ ਜੀ ਦਾ ਅੰਤਿਮ ਸੰਸਕਾਰ ਹੋ ਰਿਹਾ ਸੀ ਤਾਂ ਮਾਤਾ ਜੀ ਖੁਦ ਆਪ ਉਹਨਾਂ ਨੇ ਚਿਖਾ ਚਿਣੀ, ਆਪਣੀ ਚਿਖਾ ਚਿਣ ਕੇ ਬਾਬਾ ਜੀ ਦੇ ਨਾਲ ਹੀ ਉਹ ਸਤੀ ਹੋ ਗਏ। ਤੇ ਉਸ ਤੋਂ ਬਾਅਦ ਇਸ ਸਥਾਨ ਦੇ ਉੱਪਰ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਇੱਕ ਮੰਦਿਰ ਬਣਿਆ ਤੇ ਲੋਕ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਰੋਜ਼ਾਨਾ ਲੋਕ ਪਹੁੰਚਦੇ ਨੇ। ਦੱਸਿਆ ਜਾਂਦਾ ਕਿ ਇੱਥੇ ਟਾਈਫਾਇਡ ਹੋਵੇ, ਚਾਹੇ ਕੋਈ ਜਿਵੇਂ ਕਹਿੰਦੇ ਨੇ ਕਿ ਜਨੇਊ ਨਿਕਲ ਆਇਆ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੋਵੇ, ਜਿਹੜਾ ਸੱਚੇ ਦਿਲ ਨਾਲ ਇੱਥੇ ਆ ਕੇ ਨਤਮਸਤਕ ਹੁੰਦਾ, ਇੱਥੇ ਆਪਣੀ ਜਿਹੜਾ ਕੋਈ ਮੰਗ ਮੰਗਦਾ ਤਾਂ ਉਸ ਦੀ ਉਹ ਮੰਗ ਪੂਰੀ ਹੁੰਦੀ ਹੈ। ਤੇ ਜਿਸ ਮੰਦਿਰ ਦੇ ਵਿੱਚ ਅੱਜ ਅਸੀਂ ਮੌਜੂਦ ਹੈ, ਤੁਸੀਂ ਬਹੁਤ ਸਾਰੇ ਮੰਦਿਰਾਂ ਦੇ ਵਿੱਚ ਗਏ ਹੋਵੋਗੇ, ਪਰ ਇਹ ਮੰਦਿਰ ਦਾ ਜਿਹੜਾ ਇਤਿਹਾਸ ਹੈ ਕੁਝ ਵੱਖਰਾ ਹੈ। ਵੱਖਰਾ ਕੀ ਹੈ ਕਿ ਇੱਥੋਂ ਦਾ ਜਿਹੜਾ ਮੰਦਿਰ ਦਾ ਇਤਿਹਾਸ ਹੈ ਕਿ ਇਸ ਪਿੰਡ ਦੇ ਬਾਬਾ ਜੀ ਸਨ, ਬਾਬਾ ਕੁੱਸਾ ਰਾਮ ਜੀ, ਜੋ ਕਿ ਪੰਡਤ ਜਾਤੀ ਨਾਲ ਸੰਬੰਧਿਤ ਰੱਖਦੇ ਸਨ। ਬਾਬਾ ਜੀ ਇੱਥੋਂ ਦੇ ਮੌਜੂਦ ਸਨ ਤੇ ਜਿਹੜੇ ਕੀ ਕਹਿੰਦੇ ਕਿ ਪੁਰਾਣੇ ਸਮਿਆਂ ਦੇ ਵਿੱਚ ਇੱਕ ਰਿਵਾਜ ਚੱਲਦਾ ਹੁੰਦਾ ਸੀਗਾ ਕਿ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਸਤੀ ਹੋਣਾ। ਤਾਂ ਬਾਬਾ ਜੀ ਇੱਥੋਂ ਦੇ ਰਹਿਣ ਵਾਲੇ ਸਨ। ਦੱਸਿਆ ਜਾਂਦਾ ਹੈ ਕਿ ਜਿਸ ਸਥਾਨ ਤੇ ਅਸੀਂ ਅੱਜ ਖੜ੍ਹੇ ਹਾਂ, ਇਸ ਜਗ੍ਹਾ ਪਹਿਲਾਂ ਸਿਵੇ ਹੁੰਦੇ ਸੀ ਤੇ ਬਾਬਾ ਜੀ ਖੇਤਾਂ ਦੇ ਵਿੱਚ ਕੰਮ ਕੋਈ ਆਪਣਾ ਕਰਦੇ ਸੀ, ਤਾਂ ਖੇਤਾਂ ਦੇ ਵਿੱਚ ਕੰਮ ਕਰਦੇ ਹੋਏ ਉਹਨਾਂ ਨੂੰ ਇੱਕ ਸੱਪ ਨੇ ਡੱਸ ਲਿਆ ਸੀ। ਤਾਂ ਉਸ ਤੋਂ ਬਾਅਦ ਜਿਹੜੀ ਬਾਬਾ ਜੀ ਅਕਾਲ ਚਲਾਣਾ ਕਰ ਜਾਂਦੇ ਆ, ਸਰੀਰ ਜਿਹੜਾ ਛੱਡ ਜਾਂਦੇ ਆ। ਤੇ ਉਸ ਤੋਂ ਬਾਅਦ ਬਾਬਾ ਜੀ ਦੇ ਜਿਹੜੇ ਸਹੁਰੇ ਨੇ ਉਹ ਮੋਗੇ ਜ਼ਿਲ੍ਹੇ ਦੇ ਪਿੰਡ ਡਾਲਾ ਵਿਖੇ ਸਨ। ਤੇ ਬਾਬਾ ਜੀ ਦਾ ਕਹਿੰਦੇ ਉਦੋਂ ਵਿਆਹ ਹੋਇਆ ਸੀ, ਪਰ ਜਿਹੜਾ ਮੁਕਲਾਵਾ ਉਹ ਨਹੀਂ ਹੋਇਆ ਸੀ। ਜਦੋਂ ਇਸ ਗੱਲ ਦੀ ਖਬਰ ਬਾਬਾ ਜੀ ਦੇ ਸਹੁਰੇ ਘਰ ਪਹੁੰਚਦੀ ਹੈ ਕਿ ਇਸ ਕਰਕੇ ਜਿਹੜੀ ਮੰਨ ਕੇ ਚਲੋ ਉਹਨਾਂ ਦੀ ਜਿਹੜੀ ਡੈਥ ਹੋ ਗਈ ਹੈ, ਬਾਬਾ ਜੀ ਜਿਹੜਾ ਅਕਾਲ ਚਲਾਣਾ ਕਰ ਗਏ ਆ, ਤਾਂ ਉਹਨਾਂ ਦੇ ਜਿਹੜੇ ਮਾਤਾ ਜੀ ਹੁੰਦੇ ਆ, ਤਾਂ ਜਿਹੜੇ ਉਹਨਾਂ ਨਾਲ ਵਿਆਹੇ ਹੁੰਦੇ ਨੇ, ਉਹ ਵੀ ਜਿਹੜਾ ਇੱਛਾ ਕਰਦੇ ਆ ਕਿ ਮੈਂ ਨਾਲ ਜਾ ਕੇ ਜਿਹੜਾ ਉਹਨਾਂ ਦੇ ਅੰਤਿਮ ਸੰਸਕਾਰ ਤੇ ਜਿਹੜਾ ਪਹੁੰਚਣਾ। ਤੇ ਪਰ ਉਹਨਾਂ ਦੇ ਜਿਹੜੇ ਘਰ ਦੇ ਹੁੰਦੇ ਆ ਮਾਤਾ ਜੀ ਦੇ, ਉਹਨਾਂ ਨੂੰ ਉਹ ਜਾਣ ਦੀ ਇਜਾਜ਼ਤ ਨਹੀਂ ਦਿੰਦੇ ਤੇ ਇੱਕ ਕਮਰੇ ਦੇ ਅੰਦਰ ਜਿਹੜਾ ਜਿੰਦਰਾ ਲਗਾ ਕੇ ਉਹਨਾਂ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਪਰ ਕਹਿੰਦੇ ਨੇ ਕਿ ਜਦੋਂ ਵਿਸ਼ਵਾਸ ਹੋਵੇ ਰੱਬ ਤੇ, ਯਕੀਨ ਹੋਵੇ, ਤਾਂ ਸਾਰਾ ਕੁਝ ਕਹਿੰਦੇ ਸੰਭਵ ਹੋ ਜਾਂਦਾ। ਤਾਂ ਇਸੇ ਤਰ੍ਹਾਂ ਹੀ ਹੋਇਆ, ਜਿੱਦਾਂ ਕਿ ਬਜ਼ੁਰਗ ਦੱਸਦੇ ਨੇ, ਇੱਥੇ ਦਾ ਇਤਿਹਾਸ ਜਿਹੜਾ ਲਿਖਿਆ ਵੀ ਹੋਇਆ ਕਿ ਜਿੰਦਰੇ ਜਿਹੜੇ ਨੇ ਮਾਤਾ ਜੀ ਨੇ ਆਪਣੇ ਰੱਬ ਨੂੰ ਯਾਦ ਕੀਤਾ ਤਾਂ ਜਿੰਦਰੇ ਜਿਹੜੇ ਆਪਣੇ ਆਪ ਖੁੱਲ੍ਹ ਗਏ। ਉਸ ਤੋਂ ਬਾਅਦ ਮਾਤਾ ਜੀ ਪਿੰਡ ਦੇ ਵਿੱਚੋਂ ਇੱਕ ਰੱਥ ਮੰਗਦੇ ਆ, ਰੱਥ ਦੇ ਵਿੱਚ ਬੈਠ ਕੇ ਜਿਹੜਾ ਹੈ ਡਾਲੇ ਪਿੰਡ ਤੋਂ ਕੁੱਸੇ ਪਿੰਡ ਦੇ ਵਿੱਚ ਪਹੁੰਚਦੇ ਆ। ਜਦੋਂ ਇੱਥੇ ਪਹੁੰਚਦੇ ਆ ਤਾਂ ਕਹਿੰਦੇ ਨੇ ਕਿ ਜਦੋਂ ਬਾਬਾ ਜੀ ਦਾ ਅੰਤਿਮ ਸੰਸਕਾਰ ਹੋ ਰਿਹਾ ਸੀ ਤਾਂ ਮਾਤਾ ਜੀ ਖੁਦ ਆਪ ਉਹਨਾਂ ਨੇ ਚਿਖਾ ਚਿਣੀ, ਆਪਣੀ ਚਿਖਾ ਚਿਣ ਕੇ ਬਾਬਾ ਜੀ ਦੇ ਨਾਲ ਹੀ ਉਹ ਸਤੀ ਹੋ ਗਏ। ਤੇ ਉਸ ਤੋਂ ਬਾਅਦ ਇਸ ਸਥਾਨ ਦੇ ਉੱਪਰ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਇੱਕ ਮੰਦਿਰ ਬਣਿਆ ਤੇ ਲੋਕ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਰੋਜ਼ਾਨਾ ਲੋਕ ਪਹੁੰਚਦੇ ਨੇ। ਦੱਸਿਆ ਜਾਂਦਾ ਕਿ ਇੱਥੇ ਟਾਈਫਾਇਡ ਹੋਵੇ, ਚਾਹੇ ਕੋਈ ਜਿਵੇਂ ਕਹਿੰਦੇ ਨੇ ਕਿ ਜਨੇਊ ਨਿਕਲ ਆਇਆ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੋਵੇ, ਜਿਹੜਾ ਸੱਚੇ ਦਿਲ ਨਾਲ ਇੱਥੇ ਆ ਕੇ ਨਤਮਸਤਕ ਹੁੰਦਾ, ਇੱਥੇ ਆਪਣੀ ਜਿਹੜਾ ਕੋਈ ਮੰਗ ਮੰਗਦਾ ਤਾਂ ਉਸ ਦੀ ਉਹ ਮੰਗ ਪੂਰੀ ਹੁੰਦੀ ਹੈ ਤੇ ਬਹੁਤ ਸਾਰੇ ਲੋਕ ਕਹਿੰਦੇ ਨੇ ਇੱਥੋਂ ਠੀਕ ਵੀ ਹੁੰਦੇ ਨੇ। ਜਿੱਦਾਂ ਕਿ ਦੱਸਿਆ ਹੋਇਆ ਕਿ ਜਲ ਕੋਈ ਕਰਕੇ ਇੱਥੇ ਦਿੱਤਾ ਜਾਂਦਾ, ਉਹ ਚਾਲੀ ਦਿਨ ਜੇ ਤੁਸੀਂ ਜਲ ਕੋਈ ਬੰਦਾ ਪੀਂਦਾ ਤਾਂ ਬਿਮਾਰੀ ਤੋਂ ਜਿਹੜਾ ਉਹ ਨਿਜਾਤ ਪਾ ਲੈਂਦੇ ਆ। ਲੋਕਾਂ ਦੀ ਸ਼ਰਧਾ ਇੱਥੇ ਹਜ਼ਾਰਾਂ ਲੋਕ ਡੇਲੀ ਇੱਥੇ ਨਤਮਸਤਕ ਹੁੰਦੇ ਨੇ। ਸੋ ਅਸੀਂ ਮੋਗਾ ਜ਼ਿਲ੍ਹੇ ਦੇ ਪਿੰਡ ਕੁੱਸਾ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਹਾਨੂੰ ਇੱਕ ਮੰਦਿਰ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਮੰਦਿਰ ਵੀ, ਮੰਦਿਰ ਮਾਤਾ ਸਤੀ ਜੀ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ। ਸੋ ਇਹ ਮੰਦਿਰ ਹੈ ਜੀ। ਮੰਦਿਰ ਦੇ ਵਿੱਚ ਕਹਿੰਦੇ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਹਰ ਸਾਲ ਇੱਥੇ ਜਿਹੜਾ ਜਾਗਰਣ ਵੀ ਕਰਵਾਇਆ ਜਾਂਦਾ, ਨਾਮੀ ਤੋਂ ਨਾਮੀ ਜਿਹੜੇ ਕਲਾਕਾਰ ਵੀ ਇੱਥੇ ਪਹੁੰਚਦੇ ਨੇ। ਤੇ ਕਿਸੇ ਟਾਈਮ ਦੱਸਦੇ ਆ ਕਿ ਇਸ ਜਗ੍ਹਾ ਦੇ ਉੱਪਰ ਸਿਵੇ ਹੁੰਦੇ ਸਨ ਤੇ ਉਸ ਤੋਂ ਬਾਅਦ ਜਦ ਬਾਬਾ ਜੀ ਅਕਾਲ ਚਲਾਣਾ ਕਰਦੇ ਨੇ, ਉਸ ਤੋਂ ਬਾਅਦ ਮਾਤਾ ਜੀ ਆ ਕੇ ਸਤੀ ਹੁੰਦੇ ਨੇ, ਤਾਂ ਫਿਰ ਉਹਨਾਂ ਦੀ ਯਾਦ ਦੇ ਵਿੱਚ ਅੱਜ ਇਹ ਮੰਦਿਰ ਜਿਹੜਾ ਬਣਿਆ ਹੋਇਆ ਤੇ ਬਹੁਤ ਸਾਰੇ ਲੋਕ, ਹਜ਼ਾਰਾਂ ਲੋਕ ਜਿਹੜੇ ਡੇਲੀ ਇੱਥੇ ਨਤਮਸਤਕ ਹੁੰਦੇ ਨੇ। ਸੋ ਇਹ ਜੀ ਇਤਿਹਾਸ ਹੈ ਪਿੰਡ ਕੁੱਸਾ ਦਾ, ਜਿੱਥੇ ਮਾਤਾ ਸਤੀ ਦਾ ਮੰਦਿਰ ਬਣਿਆ ਹੋਇਆ। ਤੁਸੀਂ ਸਾਡੇ ਨਾਲ ਜੁੜੇ ਹੋ the city headlines ਦੇਖ ਰਹੇ ਹੋ। ਮੈਂ ਤੁਹਾਡਾ ਦੋਸਤ ਗਗਨ ਸਮਾਦ, ਨਾਲ ਕੈਮਰਾਮੈਨ ਪ੍ਰਿੰਸ ਕੁਮਾਰ।